ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਤੁਸੀਂ ਜੀ? ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਤਾਂ ਲਓ ਜੀ, ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ, ਜਿੱਥੇ ਕਿ ਜੀ ਕੱਪੜਾ, ਰਜ਼ਾਈਆਂ, ਬਲੈਂਕਟ, ਰਜ਼ਾਈਆਂ ਦੇ ਮਤਲਬ ਕਵਰ, ਬੈੱਡ ਸ਼ੀਟਸ, ਕੰਬਲ, ਜਿਹੜੀ ਮਰਜ਼ੀ ਵੈਰਾਈਟੀ ਦਾ ਤੁਸੀਂ ਲਓ, ਹਲਕੇ ਤੋਂ ਹਲਕਾ ਲਓ, ਭਾਰੇ ਤੋਂ ਭਾਰਾ ਲਓ। ਇਹ ਵਾਲੀ ਮਾਰਕੀਟ ਸਭ ਤੋਂ ਸਸਤੀ ਮਾਰਕੀਟ ਹੈ ਅਤੇ ਜਿੱਥੇ ਕੱਪੜਾ ਤੋਲ ਕੇ ਮਿਲਦਾ ਹੈ ਜੀ, ਉਹ ਵੀ ਇਹੀ ਵਾਲੀ ਮਾਰਕੀਟ ਹੈ, ਗਊਸ਼ਾਲਾ ਮਾਰਕੀਟ। ਮੈਂ ਆਈ ਹਾਂ ਜੀ ਸਿੱਧੀ ਤਿੰਨ ਨੰਬਰ ਡਿਵੀਜ਼ਨ ਵਿੱਚੋਂ, ਮਤਲਬ ਇੱਕ ਰਸਤਾ ਉੱਧਰੋਂ ਘੰਟਾ ਘਰ ਰੇਲਵੇ ਸਟੇਸ਼ਨ ਵੱਲ ਤੋਂ ਵੀ ਹੈ, ਇਹ ਉਹੀ ਵਾਲਾ ਰਸਤਾ ਹੈ। ਸਿੱਧੇ ਅਸੀਂ ਚੌੜੇ ਬਾਜ਼ਾਰ ਵਿੱਚੋਂ ਲੰਘ ਕੇ, ਅਗਰ ਤੁਸੀਂ ਬਾਏ ਟ੍ਰੇਨ ਆ ਰਹੇ ਹੋ ਤਾਂ ਤੁਸੀਂ ਰੇਲਵੇ ਸਟੇਸ਼ਨ ਤੋਂ ਸਿੱਧਾ ਗਊਸ਼ਾਲਾ ਨੂੰ ਆਟੋ ਕਰ ਸਕਦੇ ਹੋ। ਇਹ ਦੂਜੇ ਵਾਲਾ ਰਸਤਾ ਹੈ, ਮੈਂ ਉੱਧਰੋਂ ਹੀ ਆਈ ਹਾਂ। ਇੱਥੇ ਪਹਿਲਾਂ ਤੁਹਾਨੂੰ ਗਊਸ਼ਾਲਾ ਮੰਦਿਰ ਦਾ ਮੇਨ ਗੇਟ ਆਏਗਾ ਅੱਗੇ, ਉਹ ਮੈਂ ਤੁਹਾਨੂੰ ਅੱਗੇ ਵੀਡੀਓ ਵਿੱਚ ਦਿਖਾਵਾਂਗੀ। ਪਹਿਲਾਂ ਤਾਂ ਤੁਸੀਂ ਰਜ਼ਾਈਆਂ ਦੇਖੋ। ਆ ਇਸ ਤਰ੍ਹਾਂ ਦੀਆਂ ਰਜ਼ਾਈਆਂ ਮੈਨੂੰ ਨਹੀਂ ਲੱਗਦਾ ਹੋਣਾ ਤੁਸੀਂ ਦੇਖੀ ਵੀ ਹੋਣੀਆਂ, ਕਿਉਂਕਿ ਲੁਧਿਆਣੇ ਵਿੱਚ ਗਊਸ਼ਾਲਾ ਮਾਰਕੀਟ ਵਿੱਚ ਚੀਜ਼ ਹੀ ਪਹਿਲੀ ਵਾਰੀ ਆਈ। ਅਤੇ ਇਹਨਾਂ ਦਾ ਰੇਟ, ਓ ਮਾਈ ਗੋਡ, ਬਹੁਤ ਜ਼ਿਆਦਾ ਸਸਤੀਆਂ ਸੱਚੀ। ਪਹਿਲਾਂ ਤੁਸੀਂ ਇੱਥੇ ਕ੍ਰਿਸ਼ਨਾ ਜੀ ਦੇ ਦਰਸ਼ਨ ਕਰੋ ਜੀ। ਲੋ ਜੀ, ਗਊਸ਼ਾਲਾ ਹੈ ਲੁਧਿਆਣੇ ਦੀ ਪ੍ਰਾਚੀਨ ਗਊਸ਼ਾਲਾ, ਬਹੁਤ ਵੱਡੀ ਗਊਸ਼ਾਲਾ ਹੈ, ਬਹੁਤ ਪੁਰਾਣੀ ਗਊਸ਼ਾਲਾ ਹੈ। ਅਤੇ ਇੱਥੇ ਅੰਦਰ ਕ੍ਰਿਸ਼ਨਾ ਮੰਦਿਰ ਹੈ ਇਹਨਾਂ ਦਾ, ਮਤਲਬ ਬਹੁਤ ਵੱਡੀ ਅੰਦਰ ਉਹ ਕ੍ਰਿਸ਼ਨਾ ਜੀ, ਰਾਧਾ ਕ੍ਰਿਸ਼ਨ ਜੀ ਦੀ ਬਹੁਤ ਵੱਡਾ ਮਤਲਬ ਪ੍ਰਤਿਮਾ ਲਗਾਈ ਹੋਈ ਹੈ ਜੀ। ਤਾਂ ਇਹ ਦੇਖੋ ਜੀ, ਇਹ ਵਾਲੀ ਮਾਰਕੀਟ ਨੂੰ ਵੈਲਵਟ ਦੀ ਮਾਰਕੀਟ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਵੈਲਵਟ ਦਾ ਕੱਪੜਾ ਇਸ ਤਰ੍ਹਾਂ ਸਿੱਟਿਆ ਵਾ ਜਿਵੇਂ ਕਬਾੜ ਸਿੱਟਿਆ ਹੁੰਦਾ। ਦੋ ਦੋ ਸੌ ਰੁਪਏ ਤੋਂ ਵੈਲਵਟ ਦੇ ਸੂਟ ਸਟਾਰਟ ਹੋ ਜਾਂਦੇ, ਚਾਹੇ ਤੁਸੀਂ ਪਲੇਨ ਸੂਟ ਲਓ, ਚਾਹੇ ਤੁਸੀਂ ਮੈਚਿੰਗ ਸੂਟ ਲਓ, ਚਾਹੇ ਤੁਸੀਂ ਪ੍ਰਿੰਟਡ ਵਾਲੇ ਸੂਟ ਲਓ। ਆਹ ਦੇਖੋ ਜੀ, ਰਜ਼ਾਈਆਂ ਫਾਈਬਰ ਵਾਲੀਆਂ, ਮਤਲਬ ਇੱਕ ਤੇ ਇੱਕ ਰਜ਼ਾਈ ਹੈ ਇੱਥੇ। ਪਹਿਲਾਂ ਇਹਨਾਂ ਦੇ ਕਵਰ ਦੇਖੋ, ਕਵਰ ਚੜ੍ਹਾਉਣ ਦੀ ਉੱਪਰ ਲੋੜ ਨਹੀਂ ਹੈ, ਇਹ ਰਜ਼ਾਈਆਂ ਹੀ ਨਵੀਂ ਵੈਰਾਈਟੀਆਂ ਦਾ ਹੈ। ਆਹ ਦੇਖੋ ਜੀ, ਇੱਥੇ ਟਰੱਕ ਕਿਵੇਂ ਲੋਡ ਹੋਇਆ ਪਿਆ, ਕਿਉਂਕਿ ਗਊਸ਼ਾਲਾ ਲੁਧਿਆਣੇ ਵਿੱਚ ਬਹੁਤ ਪ੍ਰਾਚੀਨ ਮਾਰਕੀਟ ਹੈ ਔਰ ਲੁਧਿਆਣੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੈ ਕੱਪੜਿਆਂ ਦਾ ਜੀ ਗੜ੍ਹ ਹੈ। ਇੱਥੇ ਫੈਕਟਰੀਆਂ ਵੀ ਹੈ ਅਤੇ ਇੱਥੇ ਮਾਲ ਵਿਕਦਾ ਵੀ ਹੈ, ਬਣਦਾ ਵੀ ਹੈ ਅਤੇ ਹੋਲਸੇਲ ਵੀ ਹੁੰਦਾ ਹੈ। ਤਾਂ ਦੇਖੋ ਇਹਨਾਂ ਕਿਵੇਂ ਇਸ ਤਰ੍ਹਾਂ ਇਸ ਬਾਜ਼ਾਰ ਵਿੱਚ ਬੋਰਿਆਂ ਵਿੱਚ ਇਹਨਾਂ ਨੇ ਮਾਲ ਭਰ ਭਰ ਕੇ ਰੱਖਿਆ ਵਾ। ਮਤਲਬ ਬਿਲਕੁਲ ਇਸ ਵਾਲੀ ਮਾਰਕੀਟ ਵਿੱਚ ਤਾਂ ਕੱਪੜਾ ਇਸ ਤਰ੍ਹਾਂ ਹੈ ਜਿਵੇਂ ਕਬਾੜ। ਅਗਰ ਤੁਸੀਂ ਨਵੀਂ ਦੁਕਾਨ ਵਾਸਤੇ ਲੈਣਾ ਜਾਂ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਵਿਆਹਾਂ ਵਾਸਤੇ ਕੰਬਲ ਕੁੰਬਲ ਲੈਣੇ ਜਾਂ ਆਪਣੇ ਘਰ ਵਾਸਤੇ ਵੀ ਲੈਣੇ, ਤਾਂ ਤੁਹਾਨੂੰ ਗਊਸ਼ਾਲਾ ਨਾਲੋਂ ਬੈਸਟ ਆਪਸ਼ਨ ਕਿਤੇ ਵੀ ਨਹੀਂ ਮਿਲੇਗੀ। ਇੱਕ ਤੇ ਇੱਕ ਕੰਬਲ ਹੈ ਇੱਥੇ। ਫਿਲਹਾਲ ਉਰੇ ਭਰ ਸੀਜ਼ਨ ਚੱਲ ਰਿਹਾ ਹੈ ਠੰਡ ਦਾ, ਤਾਂ ਉਰੇ ਜੀ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ। ਫਿਲਹਾਲ ਉਰੇ ਰੇਟ ਹੈ ਜੀ ਦੋ ਸੌ ਵੀਹ ਰੁਪਏ ਕਿੱਲੋ, ਦੋ ਸੌ ਚਾਲੀ ਰੁਪਏ ਕਿੱਲੋ। ਜਦੋਂ ਲੋਹੜੀ ਦੇ ਬਾਅਦ ਚੋਂ ਸੀਜ਼ਨ ਆਫ ਹੋ ਜਾਂਦਾ ਹੈ ਨਾ ਜੀ, ਤਾਂ ਇਹੀ ਵਾਲਾ ਰੇਟ ਤੁਹਾਨੂੰ ਡੇਢ ਸੌ ਰੁਪਏ ਕਿੱਲੋ ਤੱਕ ਆ ਜਾਵੇਗਾ। ਮਤਲਬ ਅੱਧੋ ਅੱਧ ਦਾ ਫਰਕ ਪੈ ਜਾਂਦਾ। ਅਗਰ ਤੁਸੀਂ ਇਕੱਠੇ ਕੰਬਲ ਲੈਣ ਦੀ ਸੋਚ ਰਹੇ ਹੋ ਤਾਂ ਤੁਸੀਂ ਲੋਹੜੀ ਦੇ ਬਾਅਦ ਵਿੱਚ ਆਇਓ, ਕਿਉਂਕਿ ਉਰੇ ਸੀਜ਼ਨ ਆਫ ਹੋ ਜਾਂਦਾ ਏ। ਤੇ ਸਾਡੇ ਚੈਨਲ Punjabi Vlogger Simar ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਮੈਂ ਮਾਰਕੀਟ ਦੀਆਂ ਸਪੈਸ਼ਲੀ ਪਾਉਂਦੀ ਆ। ਮੇਰਾ ਮੋਟਿਵ ਇਹ ਨਹੀਂ ਹੁੰਦਾ ਕਿ ਮੈਂ ਇੱਕ ਦੁਕਾਨ 'ਤੇ ਜਾ ਕੇ ਇੱਕ ਦੁਕਾਨ 'ਤੇ ਜਾ ਕੇ ਤੁਹਾਨੂੰ ਇੱਕ ਹੀ ਦੁਕਾਨ ਦਾ ਐਡਰੈਸ ਦੇਵਾਂ। ਮੈਂ ਤੁਹਾਨੂੰ ਪੂਰੀ ਮਾਰਕੀਟ ਹੀ ਦੱਸਦੀ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਕਿਹੜੀ ਮਾਰਕੀਟ ਵਿੱਚ ਕੀ ਮਿਲਦਾ ਏ। ਗਊਸ਼ਾਲਾ ਮਾਰਕੀਟ ਵਿੱਚ ਵੀ ਲੱਗੀ ਫੱਬੀ ਬਹੁਤ ਲਗਾਉਂਦੇ ਨੇ। ਪਹਿਲਾਂ ਤੁਸੀਂ ਮਾਰਕੀਟ ਵਿੱਚ ਥੋੜ੍ਹੀ ਜਿਹੀਆਂ ਦੁਕਾਨਾਂ 'ਤੇ ਘੁੰਮ ਕੇ ਵੇਖ ਲਓ, ਜਿੱਥੇ ਤੁਹਾਨੂੰ ਰੇਟ ਸਹੀ ਲੱਗੇ ਤੁਸੀਂ ਉੱਥੋਂ ਹੀ ਲਵੋ, ਕਿਉਂਕਿ ਕੰਪੀਟੀਸ਼ਨ ਦਾ ਜ਼ਮਾਨਾ ਹੈ, ਦੁਕਾਨਦਾਰ ਇੱਕ ਤੇ ਇੱਕ ਸਸਤੀਆਂ ਵੇਚਣ ਦੇ ਚੱਕਰ ਵਿੱਚ ਹੁੰਦੇ। ਆਹ ਵਾਲੀ ਬੈੱਡ ਸ਼ੀਟ ਔਰ ਰਜ਼ਾਈਆਂ ਦੇ ਕਵਰ ਸਿਰਫ ਉਰੇ ਦੋ ਸੌ ਰੁਪਏ, ਢਾਈ ਸੌ ਰੁਪਏ ਔਰ ਰਜ਼ਾਈਆਂ ਦਾ ਕਵਰ ਚਾਰ ਸੌ ਰੁਪਏ ਦਾ ਮਿਲ ਰਿਹਾ ਸੀਗਾ। ਜਿਹੜੀ ਆਹ ਵਧੀਆ ਵਾਲੀ ਫਰ ਵਾਲੀ ਰਜ਼ਾਈ ਦਾ ਕਵਰ ਹੈ, ਜਿਹੜਾ ਅੱਜ ਕੱਲ੍ਹ ਟਰੈਂਡਿੰਗ 'ਚ ਇਹੀ ਵਾਲਾ ਚੱਲ ਰਿਹਾ ਹੈ ਸਾਡੇ ਲੁਧਿਆਣੇ ਵਿੱਚ। ਆਹ ਵਾਲੀ ਬੈੱਡ ਸ਼ੀਟ ਉਰੇ ਸਿਰਫ ਦੋ ਸੌ ਰੁਪਏ, ਢਾਈ ਸੌ ਰੁਪਏ ਦੀ ਹੈ, ਬਟ ਇਹਨਾਂ ਨਾਲ ਨਾ ਪਿੱਲੋ ਕਵਰ ਨਹੀਂ ਹੈਗੇ, ਬਸ ਇਹ ਫਰਕ ਹੈ। ਅਗਰ ਤੁਸੀਂ ਸਿੰਗਲ ਲੈਣਾ ਚਾਹੁੰਦੇ ਹੋ ਤਾਂ ਇਹਦੇ ਵਿੱਚੋਂ ਸਿੰਗਲ ਬੈੱਡ ਸ਼ੀਟ, ਮਤਲਬ ਸਿੰਗਲ ਦੀ ਕੱਢ ਕੇ ਪਿੱਲੋ ਕਵਰ ਆਰਾਮ ਨਾਲ ਕੱਢ ਸਕਦੇ ਹੋ। ਤੇ ਆ ਸਾਰੀ ਦੀ ਸਾਰੀ ਮਾਰਕੀਟ ਗਊਸ਼ਾਲਾ ਦੀ ਮਾਰਕੀਟ ਹੈ। ਮੇਰੀ ਇਸ ਵਾਲੀ ਵੀਡੀਓ ਵਿੱਚ ਗਊਸ਼ਾਲਾ ਅੱਧੀ ਮਾਰਕੀਟ ਹੋਵੇਗੀ, ਅੱਧੀ ਦਾ ਆਵੇਗਾ ਜੀ ਪਾਰਟ ਟੂ ਨੈਕਸਟ ਵੀਡੀਓ ਵਿੱਚ, ਤਾਂ ਤੁਸੀਂ ਵੀਡੀਓ ਨੂੰ ਜ਼ਰੂਰ ਵਾਚ ਕਰਿਓ। ਤੇ ਚਾਦਰਾਂ ਦੇਖੋ, ਪ੍ਰਿੰਟ ਦੇਖੋ ਇਹਨਾਂ ਦੇ ਕਿੰਨੇ ਜ਼ਿਆਦਾ ਪਿਆਰੇ ਹੈ, ਵੈਲਵਟ 'ਚ ਔਰ ਬਿਲਕੁਲ ਪਿਓਰ ਵਿੱਚ, ਬਹੁਤ ਜ਼ਿਆਦਾ ਸੌਫਟ, ਹੱਥ ਲਗਾ ਕੇ। ਸਿਰਫ ਇਹ ਦੋ ਦੋ ਸੌ ਰੁਪਏ, ਢਾਈ ਢਾਈ ਸੌ ਰੁਪਏ ਨੂੰ ਹੈ ਇੱਥੇ ਗਊਸ਼ਾਲਾ ਵਿੱਚ ਜੀ ਸਾਡੇ ਚਾਦਰਾਂ। ਮੈਂ ਤਾਂ ਇੱਥੋਂ ਹੀ ਲੈਂਦੀ ਹਾਂ ਔਰ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਸਸਤਾ ਲੱਗਦਾ, ਤੇ ਗਊਸ਼ਾਲਾ ਮਾਰਕੀਟ ਹੈ ਵੀ ਬਹੁਤ ਜ਼ਿਆਦਾ ਸਸਤੀ। ਤੇ ਉਰੇ ਜੀ ਸਭ ਤੋਂ ਵੱਧ ਸੇਲ ਲੱਗਦੀ ਹੈ ਜੀ ਸੰਡੇ ਨੂੰ। ਸੰਡੇ ਨੂੰ ਤਾਂ ਇੱਥੇ ਬਾਅਦ ਦੁਪਹਿਰ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨਾ ਜ਼ਿਆਦਾ ਰਸ਼ ਹੁੰਦਾ। ਤੇ ਆ ਦੇਖੋ ਕਿਵੇਂ ਇਹਨਾਂ ਨੇ ਬਾਹਰ ਢੇਰ ਲਗਾਇਆ ਵਾ। ਕੱਪੜਾ ਵੀ ਇੱਕ ਤੇ ਇੱਕ ਵੈਰਾਈਟੀ ਹੈ ਇੱਥੇ, ਬਹੁਤ ਜ਼ਿਆਦਾ ਵੈਰਾਈਟੀ ਜਿਹੜੀ ਕੱਪੜੇ ਦੀ ਹੁੰਦੀ ਹੈ ਨਾ, ਮਤਲਬ ਟੀ-ਸ਼ਰਟਾਂ ਦਾ ਕੱਪੜਾ ਲੈਣਾ ਤੁਸੀਂ, ਗਰਮ ਇਨਰ ਸੂਟਾਂ ਦਾ ਕੱਪੜਾ ਲੈਣਾ ਤੁਸੀਂ, ਆ ਜਿਹੜੇ ਕਾਰਪੈਟ ਹੁੰਦੇ, ਵੈਲਵਟ ਹੁੰਦੇ, ਕਿਸੇ ਵੀ ਪ੍ਰਕਾਰ ਦਾ ਕੱਪੜਾ ਲੈਣਾ ਤਾਂ ਗਊਸ਼ਾਲਾ ਆਓ ਜੀ। ਤਾਂ ਚਲੋ ਜੀ, ਤੁਹਾਨੂੰ ਹੁਣ ਅਗਲੀ ਵੀਡੀਓ ਵਿੱਚ ਮਿਲਦੇ ਹਾਂ। Bye bye.